ਦਾ ਹੰਗਰੀ ਕਾਰਟ ਇਸ ਦਾ ਨਾਮ ਹੈ। ਹੜ੍ਹ ਪੀੜਤਾਂ ਲਈ ਜਿਹੜੇ ਵੀਰ ਸੇਵਾ ਲੈ ਕੇ ਆਉਂਦੇ ਨੇ, ਉਹਨਾਂ ਵੀਰਾਂ ਲਈ 50% ਆਫ।
ਸਾਡੇ ਵੀ ਪਾਣੀ ਆਇਆ, ਸਾਡੇ 5-6 ਕਿੱਲੇ ਜ਼ਮੀਨ ਆ, ਸਾਰੀ ਤਬਾਹ ਵਾ।
ਅੱਛਾ, ਤੁਹਾਡੀ ਆਪਣੀ ਫਸਲ ਵੀ ਤਬਾਹ ਆ, ਤੁਸੀਂ ਫੇਰ ਵੀ ਸੇਵਾ ਕਰ ਰਹੇ ਹੋ?
ਹਾਂਜੀ, ਇਹ ਵੀਰ ਅਮਰੀਕਾ ਤੋਂ ਡਿਪੋਰਟ ਹੋਇਆ।
ਅੱਛਾ, ਡਿਪੋਰਟ ਹੋ ਕੇ ਆਏ ਹੋ?
ਹਾਂਜੀ।
ਹਾਂ, ਜਾਣਾ ਸੀਗਾ 2 ਨੰਬਰ ਦੇ ਰਾਹੀਂ ਤੇ ਉਹ ਕੁਝ ਕਾਰਨ ਕਰਕੇ ਡਿਪੋਰਟ ਹੋ ਗਿਆ।
ਹਾਂ
ਕੰਮ ਚਾਹੇ ਸਾਡਾ ਛੋਟਾ ਆ, ਪਰ ਅਸੀਂ ਸਾਡੇ ਹੌਸਲੇ ਜਿਹੜੇ ਉਹ ਬੁਲੰਦ ਆ। ਅਸੀਂ ਚਾਹੁੰਦੇ ਆ ਕਿ ਚਲੋ ਜਿਹੜੇ ਸੇਵਾ ਕਰ ਰਹੇ ਆ, ਅਸੀਂ ਉਹਨਾਂ ਦੀ ਸੇਵਾ ਕਰੀਏ। ਅਸੀਂ ਇਸ ਲਈ 50% ਆਫ ਕਰਕੇ ਰੱਖਿਆ ਹੋਇਆ।
ਜ਼ਮੀਨਾਂ ਤਬਾਹ ਵਾ, ਘਰ ਤੋਂ ਬਾਹਰ ਹੀ ਆਪਾਂ।
ਅੱਛਾ।
ਹਾਂ, ਘਰੋਂ ਬਾਹਰ ਰਹਿਣ ਦੇ, ਸਾਨੂੰ ਹਫ਼ਤਾ ਹੋ ਗਿਆ।
ਜੇਕਰ ਹਿਮਾਚਲ 'ਚ ਕੋਈ ਆਫਤ ਆਉਂਦੀ ਹੈ, ਉੱਥੇ 50 ਰੁਪਏ ਵਾਲੀ ਚੀਜ਼ 500 ਦੀ ਹੋ ਜਾਂਦੀ ਹੈ। ਤੁਸੀਂ ਇਹ ਹੜ੍ਹ 'ਚ ਹੜਦਿਆਂ ਹੋਇਆਂ ਵੀ ਅੱਧਾ ਰੇਟ ਕਰਤਾ, ਇਹ ਕਿਉਂ?
ਇਦਾਂ ਹੀ ਆ ਫਿਰ ਹੌਸਲੇ, ਉਹੀ ਤੁਹਾਨੂੰ ਕਿਹਾ, Punjabi ਨਾਲ Punjabi ਖੜਦੇ, ਹੋਰ ਕੋਈ ਖੜਦਾ ਨਹੀਂ ਆ ਕੇ।
ਹਾਂ,
ਕਿਉਂਕਿ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਆ ਜੀ ਅਸੀਂ।
ਅਸੀਂ ਜਿਹੜਾ ਵੀ ਵੀਰ ਇੱਥੇ ਆਉਂਦਾ, ਅਸੀਂ ਫ੍ਰੀ ਸਿਖਾਉਣ ਦੇ ਕੰਮ ਉਹਨਾਂ ਨੂੰ। ਅਸੀਂ ਦੋ ਮੁੰਡੇ ਟ੍ਰੇਨ ਕਰ ਚੁੱਕੇ ਹਾਂ।
ਅੱਛਾ, ਚਲੋ
ਹਾਂ,
ਜਿਹੜਾ ਮਰਜ਼ੀ ਵੀਰ ਆਵੇ, ਅਸੀਂ ਫ੍ਰੀ ਸਿਖਾਵਾਂਗੇ।
ਤੁਸੀਂ ਫਿਰ ਕਦੋਂ ਤੱਕ ਜਾਰੀ ਰੱਖੋਗੇ ਸੇਵਾ?
ਅਸੀਂ ਮੁੱਢ ਤੱਕ ਹੀ ਬਸ, ਜਿੰਨਾ ਤੱਕ ਸੇਵਾ ਕੋਈ ਆਉਂਦਾ ਰਹੂਗਾ ਬਾ ਓਨਾ ਟਾਈਮ, ਭਾਵੇਂ 5 ਮਹੀਨੇ ਲੱਗ ਜਾਣ, ਭਾਵੇਂ ਸਾਲ ਲੱਗ ਜੇ, ਕੋਈ ਚੱਕਰ ਹੀ ਨਹੀਂ, ਪਰਵਾਹ ਹੀ ਕੋਈ ਨਹੀਂ।
ਜਦੋਂ ਤੱਕ ਪੈਰਾਂ ਤੇ ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ, Punjabi Radio ਤੇ Punjabi ਟੀਵੀ USA ਇਸ ਸਮੇਂ ਤੁਸੀਂ ਵੇਖ ਰਹੇ ਹੋ। ਜਿੱਥੇ ਸਾਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਉੱਥੇ ਹੀ ਸੇਵਾ ਕਰਨ ਵਾਲਿਆਂ ਦੀ, ਮਦਦ ਕਰਨ ਵਾਲਿਆਂ ਦੀ ਵੀ ਕੋਈ ਕਮੀ ਨਹੀਂ ਹੈ। ਪੰਜਾਬ ਦੇ ਨਾਲ ਪੰਜਾਬ ਹੀ ਖੜਦਾ, ਇਹ ਤੁਸੀਂ ਆਮ ਕਹਿੰਦਿਆਂ ਬੋਲਦਿਆਂ ਸੁਣਦੇ ਹੋਵੋਗੇ। ਉਸੇ ਦੀ ਤਸਵੀਰ ਤੁਹਾਨੂੰ ਵਿਖਾਉਣ ਲੱਗੇ ਹਾਂ। ਇੱਕ ਇਹ ਫੂਡ ਕਾਰਟ ਹੈ, ਇਸ ਦੇ ਉੱਪਰ ਦਾ ਹੰਗਰੀ ਕਾਰਟ ਇਸ ਦਾ ਨਾਮ ਹੈ। ਹੜ੍ਹ ਪੀੜਤਾਂ ਲਈ ਜਿਹੜੇ ਵੀਰ ਸੇਵਾ ਲੈ ਕੇ ਆਉਂਦੇ ਨੇ, ਉਹਨਾਂ ਵੀਰਾਂ ਲਈ 50% ਆਫ। ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ, ਜਿੰਨਾ ਕੋਈ ਸੇਵਾ ਕਰ ਸਕਦਾ ਆਪਣੇ ਪੱਧਰ ਤੇ ਆਪਣੇ ਤਰੀਕੇ ਦੀ ਸੇਵਾ ਕਰ ਰਿਹਾ। ਮੇਰੇ ਨਾਲ ਦੋਵੇਂ ਬਾਈ ਮੌਜੂਦ ਨੇ ਜਿਹੜੇ ਇਸ ਕਾਰਟ ਨੂੰ ਰਨ ਕਰਦੇ ਨੇ। ਇਹਨਾਂ ਦੇ ਕੋਲੋਂ ਆਪਾਂ ਸਾਰੀ ਗੱਲਬਾਤ ਜਾਣਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸਿਓ ਜੀ ਪਹਿਲਾਂ।
ਮੇਰਾ ਨਾਮ ਰਵਿੰਦਰਜੀਤ ਸਿੰਘ।
ਆਪਾਂ ਕਿਹੜੀ ਜਗ੍ਹਾ ਤੇ ਖੜੇ ਆ, ਇਹ ਦੱਸੋ।
ਇਹ ਪੁਰਾਣਾ ਮਖੂ ਹੈ ਜੀ, ਜਲੰਧਰ ਰੋਡ, ਡਿਸਟ੍ਰਿਕਟ ਫਿਰੋਜ਼ਪੁਰ, ਤਹਿਸੀਲ ਜੀਰਾ।
ਠੀਕ ਹੈ ਜੀ। ਇਹ ਤੁਸੀਂ ਆ ਜਿਹੜਾ ਉਪਰਾਲਾ ਕੀਤਾ ਹੈ, ਹੜ੍ਹ ਪੀੜਤਾਂ ਲਈ ਸੇਵਾ ਲੈ ਕੇ ਜਿਹੜੇ ਜਾ ਰਹੇ ਨੌਜਵਾਨ ਨੇ ਤੇ ਉਹਨਾਂ ਦੇ ਲਈ ਤੁਸੀਂ ਇਹ ਸੇਵਾ ਲਾਈ ਹੈ, ਇਹ ਕਿਵੇਂ ਆਇਆ ਖਿਆਲ ਦੇ ਵਿੱਚ? ਜਿੱਦਾਂ ਮੈਂ ਕਿਹਾ ਵੀ ਵੱਡੇ ਵੱਡੇ ਬਿਜ਼ਨਸਮੈਨ ਸੇਵਾ ਕਰਨ ਆ ਰਹੇ ਨੇ, ਕਲਾਕਾਰ ਆਪਣੇ ਕਮਾਈਆਂ ਦੇ ਵਿੱਚੋਂ ਬਹੁਤ ਦਾਨ ਕਰ ਰਹੇ ਨੇ, ਤੇ ਤੁਹਾਡੇ ਮਨ 'ਚ ਕਿੱਦਾਂ ਆਇਆ ਵੀ ਅਸੀਂ ਇੰਨੀ ਕੁ ਸੇਵਾ ਪਾਈਏ ਆਪਣਿਆਂ ਨੂੰ?
ਬਾਹ ਇਦਾਂ ਹੀ ਜੀ, ਅਸੀਂ ਕਿਹਾ ਵੀ NRI ਵੀਰ ਹੋਰ ਸੰਸਥਾਵਾਂ ਸੇਵਾ ਕਰਦੀਆਂ, ਮੈਂ ਕਿਹਾ ਵੀ ਜਿੰਨੇ ਜੋਗੇ ਆਪਾਂ ਵੀ ਓਨਾ ਕਰੀਏ। ਪਹਿਲਾਂ ਅਸੀਂ 100% ਕਰਨ ਲੱਗੇ ਹਾਂ, ਫਿਰ ਉਸ ਤੋਂ ਬਾਅਦ ਸਾਡੇ ਵੀ ਪਾਣੀ ਆਇਆ, ਸਾਡੇ 5-6 ਕਿੱਲੇ ਜ਼ਮੀਨ ਆ, ਸਾਰੀ ਤਬਾਹ ਵਾ।
ਅੱਛਾ, ਤੁਹਾਡੀ ਆਪਣੀ ਫਸਲ ਵੀ ਤਬਾਹ ਆ, ਤੁਸੀਂ ਫੇਰ ਵੀ ਸੇਵਾ ਕਰ ਰਹੇ ਹੋ?
ਹਾਂਜੀ, ਤੇ ਉਸ ਤੋਂ ਬਾਅਦ ਚੋਂ ਅਸੀਂ ਸਲਾਹ ਕੀਤੀ ਵੀ ਜੇ ਵੀ ਪਾਣੀ ਵੀ ਆਇਆ ਵਾ ਤੇ ਬੈਕਅਪ ਵੀ ਚਾਹੀਦਾ, ਪੈਸੇ ਚਾਹੀਦੇ, ਕਿਉਂਕਿ ਸੇਵਾ ਕਰਨੀ ਆਪਾਂ। ਤੇ ਅਸੀਂ ਕਿਹਾ ਵੀ ਨਹੀਂ, ਇੰਨੇ ਜੋਗੇ ਤੇ ਚਲੋ ਹੈ ਨਹੀਂ, ਫਿਰ ਹਫ਼ਤਾ 2 ਹਫ਼ਤੇ ਚਲਾ ਲਾਂਗੇ, ਜ਼ਿਆਦਾ ਨਹੀਂ ਚਲਾ ਸਕਦੇ। ਤੇ ਉਸ ਤੋਂ ਬਾਅਦ ਫਿਰ ਅਸੀਂ ਸਲਾਹ ਕੀਤੀ, ਫਿਰ ਅਸੀਂ 50% ਆਫ ਕਰਤਾ। ਇਹਦੇ ਵਿੱਚ ਹੁਣ ਸਾਡਾ ਮੰਨ ਕੇ ਚਲੋ ਵੀ ਬਚਤ ਸਾਨੂੰ ਕੋਈ ਨਹੀਂ ਆ, ਵੀ ਖਰਚਾ ਘੁੰਮੀ ਜਾਊ, ਭਾਵੇਂ ਅਸੀਂ 2 ਮਹੀਨੇ ਚਲਾ ਲਈਏ।
ਹਾਂ,
ਸਾਡਾ ਇਹ ਕੰਮ ਆਇਆ ਹੁਣ।
ਅੱਛਾ, ਇਹ ਜਦੋਂ ਮਨ 'ਚ ਖਿਆਲ ਆਇਆ, ਜਿੱਦਾਂ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਪੋਸਟਾਂ ਪੈ ਰਹੀਆਂ ਜੀ, ਫਲਾਨਾ ਸਿੰਗਰ ਇਹ ਲੈ ਕੇ ਪਹੁੰਚ ਗਿਆ, ਫਲਾਨੇ ਇੰਡਸਟਰੀਲਿਸਟ ਨੇ ਪੰਜਾਬ ਦੇ ਨੇ ਕਿਸ਼ਤੀਆਂ ਬਣਾ ਕੇ ਦੇਤੀਆਂ, ਕੋਈ ਕੁਝ ਕਰੀ ਜਾਂਦਾ, ਕੋਈ ਕੁਝ ਕਰੀ ਜਾਂਦਾ।
ਹਾਂਜੀ,
ਤੇ ਤੁਸੀਂ ਫਿਰ ਇਹ ਜਦੋਂ ਸੋਚਿਆ ਤੇ ਫਿਰ ਕੀ ਆਇਆ ਮਨ ਦੇ ਵਿੱਚ ਵੀ ਕਿਉਂ ਕਰਨਾ ਚਾਹੀਦਾ, ਕਿਉਂ?
ਲੋਕਾਂ ਵਾਸਤੇ ਬਸ Punjabi ਦੇ ਨਾਲ Punjabi ਖੜਦੇ ਆ, ਹੋਰ ਤਾਂ ਕੋਈ ਖੜਦਾ ਨਹੀਂ, ਤੁਹਾਨੂੰ ਪਤਾ ਹੀ ਆ ਹਨਾ।
ਹਾਂ ਹਾਂ,
ਬਸ ਜਿਗਰੇ ਹੌਸਲੇ ਬੁਲੰਦ ਆ।
ਐਸੇ ਕਰ। ਹਾਂ ਹਾਂ,
ਸਹੀ ਗੱਲ ਹੈ ਜੀ।
ਹੈਂ, ਜਿੰਨੇ ਜੋਗੇ ਅਸੀਂ।
ਤਾਂ ਤੁਸੀਂ ਆਪਣਾ ਨਾਮ ਦੱਸੋ। ਹਾਂਜੀ, ਸੁਖਮਨਪ੍ਰੀਤ।
ਮੇਰਾ ਨਾਮ ਸੁਖਮਨਪ੍ਰੀਤ ਸਿੰਘ ਹੈ ਜੀ। ਹਾਂਜੀ ਹਾਂਜੀ, ਦੋਵੇਂ
ਤੁਸੀਂ ਵੀ ਨਾਲ ਹੀ ਹੁੰਦੇ ਹੋ ਪਾਰਟ?
ਹਾਂਜੀ, 50-50 ਆ।
ਪਾਰਟਨਰ ਬ੍ਰਦਰ ਆ ਅਸੀਂ, ਮਤਲਬ ਹਾਂਜੀ ਫਰੈਂਡਸ ਆ, ਸਕੂਲ ਟਾਈਮ ਤੋਂ ਇਕੱਠੇ ਪੜ੍ਹੇ ਆ।
ਬ੍ਰਦਰ ਆ, ਠੀਕ ਹੈ ਜੀ। ਅੱਛਾ,
ਬਾਹਰ ਦਾ ਟਰਾਈ ਕੀਤਾ, ਫਿਰ ਸੋਚਿਆ ਕਿ ਇੱਥੇ ਕੁਝ ਕਰ ਲੈਂਦੇ ਆ, ਬਾਹਰ ਦਾ ਨਹੀਂ ਬਣਿਆ ਤੇ ਸੋ ਫਿਰ ਦੋਵਾਂ ਨੇ ਰਲ ਕੇ ਅਸੀਂ ਇੱਥੇ ਕੰਮ ਸ਼ੁਰੂ ਕੀਤਾ ਆ।
ਹਾਂ ਹਾਂ,
ਇਹ ਵੀਰ ਅਮਰੀਕਾ ਤੋਂ ਡਿਪੋਰਟ ਹੋਇਆ।
ਅੱਛਾ, ਡਿਪੋਰਟ ਹੋ ਕੇ ਆਏ ਹੋ।
ਹਾਂਜੀ, ਡਿਪੋਰਟ ਹੋ ਕੇ ਆਏ।
ਹਾਂ, ਜਾਣਾ ਸੀਗਾ 2 ਨੰਬਰ ਦੇ ਰਾਹੀਂ ਤੇ ਉਹ ਕੁਝ ਕਾਰਨ ਕਰਕੇ ਡਿਪੋਰਟ ਹੋ ਗਿਆ।
ਹਾਂ, ਹੂੰ,
ਕੰਮ ਚਾਹੇ ਸਾਡਾ ਛੋਟਾ ਆ, ਪਰ ਅਸੀਂ ਸਾਡੇ ਹੌਸਲੇ ਜਿਹੜੇ ਉਹ ਬੁਲੰਦ ਆ। ਅਸੀਂ ਚਾਹੁੰਦੇ ਆ ਕਿ ਚਲੋ ਜਿਹੜੇ ਸੇਵਾ ਕਰ ਰਹੇ ਆ ਅਸੀਂ ਉਹਨਾਂ ਦੀ ਸੇਵਾ ਕਰੀਏ। ਅਸੀਂ ਇਸ ਲਈ 50% ਆਫ ਕਰਕੇ ਰੱਖਿਆ ਹੋਇਆ ਕਿ ਕੋਈ ਚਲੋ ਇਹਨਾਂ ਨਹੀਂ ਆ ਕਿ ਸਾਨੂੰ 50% ਬਚਤ ਨਹੀਂ ਆ, ਬਚਤ ਕੁਝ ਮਤਲਬ 70-75% ਜਾ ਕੇ ਉਦੋਂ ਬਾਅਦ ਜਾ ਕੇ ਬਚਤ ਆਉਂਦੀ ਹੈ ਜਿਹੜੀ 30-35% ਹੁੰਦੀ ਆ।
ਅੱਛਾ ਜੀ, ਹੂੰ,
ਅਸੀਂ ਸਿਰਫ ਇਹ ਹੜ੍ਹ ਪੀੜਤਾਂ ਜਿਹੜੇ ਲੋਕੀ ਸੇਵਾ ਲੈ ਕੇ ਆਉਂਦੇ ਆ ਉਹਨਾਂ ਕਰਕੇ ਲਾਇਆ ਵਾ ਕਿ ਉਹ ਜਿਹੜੇ ਆਉਣਗੇ ਉਹਨਾਂ ਨੂੰ ਅਸੀਂ 50% ਦੇਵਾਂਗੇ। ਬਾਕੀ ਸਾਡੇ ਜਿਹੜੇ ਲੋਕਲ ਗਾਹਕ ਆ ਉਹਨਾਂ ਤੋਂ ਤਾਂ ਤੁਹਾਨੂੰ ਪਤਾ ਹੀ ਆ 100% ਆ। ਉਹਦੇ ਕਰਕੇ 100% ਇਸ ਲਈ ਆ ਕਿਉਂਕਿ ਸਾਡਾ ਜਿਹੜਾ ਖਰਚਾ ਹੈ ਨਾ ਜਿਹੜਾ ਉਹ ਘੁੰਮ ਜੂਗਾ ਸਰ,
ਹਾਂ, ਉਹ ਸਰਕਲ ਘੁੰਮੀ ਜਾਵੇ।
ਸਰਕਲ ਘੁੰਮੀ ਜਾਓ, ਕਿਉਂਕਿ ਹੁਣ ਬੈਕਅਪ
ਹਾਂ
ਬਚਤ ਚਲੋ ਨਹੀਂ ਆ।
ਨਹੀਂ ਕੋਈ ਹੈਗਾ, ਜ਼ਮੀਨਾਂ ਤਬਾਹ ਵਾ, ਘਰ ਤੋਂ ਬਾਹਰ ਹੀ ਆਪਾਂ।
ਹਾਂ, ਅੱਛਾ
ਹਾਂ, ਘਰੋਂ ਬਾਹਰ ਰਹਿਣ ਦੇ, ਸਾਨੂੰ ਹਫ਼ਤਾ ਹੋ ਗਿਆ
ਅੱਛਾ, ਘਰ ਤੋਂ ਬਾਹਰ ਹੀ ਰਹਿਣ ਡਏ ਹੋ।
ਘਰ ਤੋਂ ਬਾਹਰ ਰਹਿਣ ਦੇ।
ਤੁਹਾਡੀ ਵੀ ਫਸਲ ਤਬਾਹ ਹੋਈ ਹੈ ਆਪਣੀ?
ਨਹੀਂ, ਮੈਂ ਸੇਫ ਹਾਂ ਥੋੜ੍ਹਾ ਜਿਹਾ।
ਤੁਸੀਂ ਸੇਫ ਹੋ,
ਹਾਂਜੀ, ਮੈਂ ਸਾਈਡ ਤੇ ਆ ਜਾਂਦਾ।
ਹਾਂਜੀ
ਫਿਰ ਤੁਸੀਂ ਰਾਜੀ ਹੋ ਗਏ, ਕਿਉਂਕਿ ਇਹਨਾਂ ਦਾ ਤਾਂ ਚਲੋ ਤਬਾਹ ਹੋਇਆ, ਆਪਸ ਦੇ ਵਿੱਚ ਸਲਾਹ ਜਦੋਂ ਬਣੀ ਫਿਰ ਰਾਜੀਨਾਮਾ ਕਿੱਦਾਂ ਹੋਇਆ ਵੀ ਆਪਾਂ ਕਰ ਲੈਂਦੇ ਆ
ਹਾਂਜੀ,
ਨਹੀਂ ਜੀ ਨਹੀਂ,
ਸੇਵਾ? ਐ ਤਾਂ ਨਹੀਂ ਸੀ ਵੀ ਭਾਈ ਸਾਰਾ ਕੁਝ ਅੜ ਗਿਆ, ਹੁਣ ਤਾਂ ਰੇਟ ਚੱਕਣੇ ਚਾਹੀਦੇ ਨੇ। ਆਪਾਂ ਹੋਰ ਸਟੇਟਾਂ 'ਚ ਜਾਈਏ ਪੰਜਾਬ ਤੋਂ ਬਾਹਰ, ਹਿਮਾਚਲ, ਜੇਕਰ ਹਿਮਾਚਲ 'ਚ ਕੋਈ ਆਫਤ ਆਉਂਦੀ ਹੈ ਉੱਥੇ 50 ਰੁਪਏ ਵਾਲੀ ਚੀਜ਼ 500 ਦੀ ਹੋ ਜਾਂਦੀ ਹੈ। ਤੁਸੀਂ ਹੜ੍ਹ 'ਚ ਹੜਦਿਆਂ ਹੋਇਆਂ ਵੀ ਅੱਧਾ ਰੇਟ ਕਰਤਾ, ਇਹ ਕਿਉਂ?
ਬਿਲਕੁਲ ਸਹੀ ਗੱਲ।
ਇਦਾਂ ਹੀ ਆ ਫਿਰ ਹੌਸਲੇ ਉਹੀ ਤੁਹਾਨੂੰ ਕਿਹਾ, Punjabi ਨਾਲ Punjabi ਖੜਦੇ, ਹੋਰ ਤਾਂ ਕੋਈ ਖੜਦਾ ਨਹੀਂ ਆ ਕੇ।
ਹਾਂ,
ਕਿਉਂਕਿ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਆ ਜੀ ਅਸੀਂ।
ਸਿੱਖ ਪਰਿਵਾਰ।
ਹਾਂ, ਆਪਾਂ ਨੂੰ ਪਤਾ ਹੀ ਆ, ਤੁਹਾਨੂੰ ਵੀ ਪਤਾ ਹੀ ਆ ਕਿ ਸਾਰਿਆਂ ਨੂੰ ਸ਼ੁਰੂ ਤੋਂ ਇਹੀ ਚੀਜ਼ ਆਪ ਵੇਖਦੇ ਆ ਆਪਣੇ ਪੰਜਾਬ 'ਚ ਜਿਹੜੇ ਦੇ ਹਾਲਾਤ ਆ, Punjabi ਨਾਲ Punjabi ਹੀ ਖੜਦਾ ਆਣ ਕੇ।
ਹੂੰ
ਕੋਈ ਬਾਹਰਲੀ ਸਟੇਟ ਤੇ ਚਲੋ ਆ ਜਾਂਦੇ ਆ, ਕੋਈ ਕਿਸਾਨ ਆਉਂਦੇ ਆ, ਕੋਈ ਹੋਰ ਨਹੀਂ, ਕੋਈ ਮੰਤਰੀ ਕੋਈ ਸ਼ੰਤਰੀ ਕੁਝ ਨਹੀਂ ਆ ਰਿਹਾ।
ਹੂੰ ਹਾਂ ਹੂੰ
ਤੇ ਮੰਤਰੀ ਤੁਹਾਨੂੰ ਪਤਾ ਹੀ ਇੱਧਰਲੇ ਵੀ ਕਿਹੋ ਜਿਹੇ ਆ, ਤੇ ਉਸ ਕਰਕੇ ਅਸੀਂ ਆਹ ਚੀਜ਼ ਸੋਚੀ ਹੋਈ ਆ ਜੀ।
ਹਾਂ, ਠੀਕ ਹੈ।
ਹਾਂਜੀ,
ਅੱਛਾ, ਇਹ ਦੱਸੋ ਫਿਰ ਇੱਥੇ ਤੁਸੀਂ ਕਦੋਂ ਵਿਚਾਰ ਬਣਾਇਆ ਸੀ ਕੰਮ ਕਰਨ ਦਾ ਪੰਜਾਬ 'ਚ ਹੀ ਰਹਿ ਕੇ, ਤੇ ਕਿੰਨੇ ਸਮੇਂ ਤੋਂ ਇਹਨੂੰ ਚਲਾ ਰਹੇ ਹੋ ਤੁਸੀਂ?
ਹਾਂਜੀ, ਸਾਨੂੰ 5 ਮਹੀਨੇ ਹੋਏ ਹਾਲੇ,
ਅੱਛਾ, 5 ਮਹੀਨੇ ਹੀ ਹੋਏ ਹਾਲੇ।
5 ਮਹੀਨੇ ਹੋਏ ਕੰਮ ਸ਼ੁਰੂ ਕੀਤੇ ਨੂੰ।
ਤੇ ਕਿੱਦਾਂ ਪੈਰ ਲੱਗੇ ਨੇ ਕੁਝ ਸਪੋਰਟ?
ਸਹੀ ਹੈ, ਸਪੋਰਟ ਮਿਲਣ ਡਈ ਆ, ਪਰ ਜਿੰਨੀ ਮਿਲਣੀ ਚਾਹੀਦੀ ਓਨੀ ਨਹੀਂ, ਪਰ ਤਾਂ ਵੀ ਸਰਕਲ ਸਾਡਾ ਚੱਲੀ ਜਾਂਦਾ।
ਹਾਂ, ਅੱਛਾ, ਤੇ ਤੁਸੀਂ ਕੁਝ ਦੱਸੋ ਇਹਦੇ ਬਾਰੇ, ਸ਼ੁਰੂ ਕਰਨ ਬਾਰੇ, ਹੁਣ ਤੱਕ ਦੇ ਸਫ਼ਰ ਬਾਰੇ।
ਹੂੰ।
ਸਫ਼ਰ ਇੱਦਾਂ ਆ ਕਿ ਚਲੋ ਤੁਹਾਨੂੰ ਦੱਸਿਆ ਜਿੱਦਾਂ ਬਾਹਰ ਦਾ ਟਰਾਈ ਕੀਤਾ ਆ, ਕੋਈ 2-3 ਸਾਲ ਖਰਾਬ ਕੀਤੇ ਆ, ਨਾਲੇ ਪਲੱਸ 2 ਤੋਂ ਬਾਅਦ 2-3 ਸਾਲ ਖਰਾਬ ਕਰਕੇ ਨਾਲੇ ਪੈਸੇ ਖਰਾਬ ਕੀਤੇ ਆ, ਪੈਸੇ ਬਿਲਕੁਲ ਖਰਾਬ ਕੀਤੇ ਆ ਜੀ।
ਬਹੁਤ ਸਾਰਾ ਪੈਸਾ ਵੀ ਖਰਾਬ ਕੀਤਾ। ਹਾਂ
ਉਸ ਤੋਂ ਬਾਅਦ ਚਲੋ ਤੁਹਾਨੂੰ ਪਤਾ ਜੇ ਨਹੀਂ ਬਣਦਾ ਫਿਰ ਇੱਧਰ ਤੋਂ ਕੁਛ ਟਰਾਈ ਕਰਨਾ ਸੀਗਾ।
ਹਾਂ
ਆ ਵੀਰ ਦਾ ਸਲਾਹ ਸੀਗੀ, ਅਸੀਂ ਦੋਵਾਂ ਨੇ ਰਲ ਕੇ ਫਿਰ ਇਹ ਕੰਮ ਨੂੰ ਸ਼ੁਰੂ ਕੀਤਾ ਆ।
ਹਾਂ,
ਚਲੋ 4, 4.5, 5 ਮਹੀਨੇ ਹੋ ਗਏ ਸਾਨੂੰ ਕੰਮ ਸ਼ੁਰੂ ਕੀਤੇ ਹੋਇਆਂ ਨੂੰ, ਵਧੀਆ ਚੱਲੀ ਜਾਂਦਾ ਆ ਆਪਦਾ।
ਹੂੰ, ਵਧੀਆ ਚੱਲੀ ਜਾਂਦਾ।
ਚਲੋ ਠੀਕ ਆ, ਹੌਲੀ ਹੌਲੀ ਪੈਰ ਜਿਹੜੇ ਉਹ ਕਹਿੰਦੇ ਆ ਪੱਕੇ ਹੋ ਰਹੇ ਆ।
ਅੱਛਾ ਅੱਛਾ, ਇੱਕ ਪਾਸੇ ਤਾਂ ਅਮਰੀਕਾ ਦਾ ਸੋਚਿਆ ਸੀ ਵੀ ਅਮਰੀਕਾ ਦੀ ਧਰਤੀ ਤੇ ਜਾਵਾਂਗੇ, ਡਾਲਰ ਕੁੱਟਾਂਗੇ।
ਹਾਂਜੀ,
ਚਲੋ ਹੈਗੇ ਤਾਂ ਇੰਨੇ ਸੌਖੇ ਨਹੀਂ, ਬਹੁਤ ਮਿਹਨਤ ਕਰਨੀ ਪੈਂਦੀ ਹੈ ਉੱਥੇ ਵੀ, ਪਰ ਇੱਥੇ ਹੁਣ ਰੋਡ ਤੇ ਖੜ ਕੇ ਜਦੋਂ ਮਿਹਨਤ ਕਰਦੇ ਹੋ, ਕੀ ਆਉਂਦਾ ਮਨ 'ਚ?
ਨਹੀਂ ਬਹੁਤ ਵਧੀਆ ਜੀ, ਬਹੁਤ ਵਧੀਆ, ਕਿਉਂਕਿ ਪਹਿਲਾਂ ਕੁਝ ਟਰਾਈ ਨਹੀਂ ਕੀਤਾ ਸੀ।
ਹਾਂ ਹਾਂ ਹਾਂ,
ਇਹ ਜਿਹੜਾ ਆਪਣੇ ਇੱਧਰ ਰਹਿ ਕੇ ਕੰਮ ਕਰਨਾ ਹੈ ਜੀ, ਬਹੁਤ ਵਧੀਆ ਆ।
ਹਾਂ
ਇੰਨਾ ਆ ਕਿ ਚਲੋ ਸਵੇਰੇ 12, 12:30 ਆ ਜੀਦਾ ਆ, ਸ਼ਾਮ ਨੂੰ ਆਪਦਾ 7:30, 8 ਵਜੇ ਘਰੇ ਜਾ ਕੇ ਘਰਦਿਆਂ ਦੇ ਨਾਲ ਰੋਟੀ ਖਾਈਦੀ ਆ। ਸਭ ਤੋਂ ਮੇਨ ਗੱਲ ਇਹ ਹੁੰਦੀ ਆ।
ਹਾਂ ਹਾਂ।
ਹਾਂ, ਬਾਹਰ ਜਾ ਕੇ ਵੀ ਤੁਹਾਨੂੰ ਪਤਾ ਆ ਕਿੰਨਾ ਆਪਾਂ ਔਖੇ ਹੁੰਨੇ ਆ, ਰੋਟੀ ਦਾ ਖੁਦ ਪ੍ਰਬੰਧ ਕਰਨਾ ਪੈਂਦਾ ਆ। ਅਸੀਂ 3-4 ਮਹੀਨੇ ਚਲੋ ਰਹੇ ਆ ਉੱਥੇ, ਅਸੀਂ ਸਾਨੂੰ ਪਤਾ ਆ ਅਸੀਂ 3-4 ਮਹੀਨੇ ਉੱਥੇ ਕਿਵੇਂ ਅਸੀਂ ਖੁਦ ਮੈਗੀਆਂ ਖਾ ਖਾ ਕੇ ਦਿਨ ਕੱਟੇ ਆ, ਚੌਲ ਬਣਾ ਬਣਾ ਕੇ ਦਿਨ ਕੱਟੇ ਆ।
ਹੂੰ, ਹੁਣ ਤੇ ਆਹ ਲਾਈਫ ਉਹਦੇ ਨਾਲੋਂ ਕਿਤੇ ਗੁਣਾ ਚੰਗੀ ਲੱਗਦੀ ਹੋਣੀ।
ਬਹੁਤ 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 ਵਧੀਆ, ਬਹੁਤ।
ਤੁਸੀਂ ਕਹਿੰਦੇ ਹੋ ਇਹਦੇ 'ਚ?
ਦੂਜੀ ਗੱਲ, ਅਸੀਂ ਜਿਹੜਾ ਵੀ ਵੀਰ ਇੱਥੇ ਆਉਂਦਾ ਅਸੀਂ ਫ੍ਰੀ ਸਿਖਾਉਣ ਦੇ ਕੰਮ ਉਹਨਾਂ ਨੂੰ।
ਹਾਂ,
ਅਸੀਂ 2 ਮੁੰਡੇ ਟ੍ਰੇਨ ਕਰ ਚੁੱਕੇ ਹਾਂ।
ਅੱਛਾ,
ਹਾਂ,
ਜਿਹੜਾ ਮਰਜ਼ੀ ਵੀਰ ਆਵੇ ਅਸੀਂ ਫ੍ਰੀ ਸਿਖਾਵਾਂਗੇ।
ਚਲੋ ਇਹ
ਅਸੀਂ ਖੁਦ ਪੈਸੇ ਦਿੱਤੇ ਆ।
ਹਾਂ,
ਮੈਂ ਲੁਧਿਆਣੇ 6 ਮਹੀਨੇ ਲਾਏ ਆ, ਮੈਂ 40,000 ਰੁਪਇਆ ਦਿੱਤਾ ਉੱਥੇ।
ਅੱਛਾ, ਤੇ ਗਾਂਹ ਤੁਸੀਂ ਹੁਣ ਫ੍ਰੀ ਸੇਵਾ।
ਫ੍ਰੀ ਸਿਖਾਉਣ ਦੇ 2 ਮੁੰਡੇ ਸਿੱਖਣ ਦੇ ਆਪਣੇ ਕੋਲ। ਇੱਕ ਮੁੰਡਾ ਸੁਖਮਨਪ੍ਰੀਤ ਸਿੰਘ ਸੁਖਮਨ, ਇੱਕ ਮੁੰਡਾ ਹੁਣ ਛੁੱਟੀ ਲੈ ਕੇ ਚੱਲ ਗਿਆ, ਉਹ ਹਾਲੇ 10ਵੀਂ 'ਚ ਪੜ੍ਹਦਾ।
ਹਾਂ, ਅੱਛਾ ਅੱਛਾ, ਕਹਿਣ ਦਾ ਭਾਵ ਵੀ ਇਹ ਨਹੀਂ ਵੀ ਆਪਣੀ ਕਿਰਤ ਕਰ ਲਈ ਤੇ ਬਾਕੀਆਂ ਦੇ ਪੈਰ ਵੱਢਣੇ ਨੇ ਦੂਜਿਆਂ ਦੇ।
ਉਹ ਵੀ ਫ੍ਰੀ ਆ। ਹਾਂਜੀ, ਜਿਹੜਾ ਮਰਜ਼ੀ ਵੀਰ ਆਵੇ ਅਸੀਂ ਫ੍ਰੀ ਸਿਖਾਈਏ, ਫ੍ਰੀ ਸਿਖਾਵਾਂਗੇ ਕੰਮ।
ਅੱਛਾ ਜੀ, ਸਿੱਖ ਰਹੇ ਹੋ ਕੰਮ,
ਹਾਂਜੀ ਵੀਰ ਜੀ, ਸਿੱਖ
ਹਾਂਜੀ ਹਾਂਜੀ
ਕਿੱਦਾਂ ਦਾ ਲੱਗਦਾ ਬਾਈ ਹੁਣ ਦੇਖੋ?
ਬਹੁਤ ਵਧੀਆ ਲੱਗਦਾ ਹੈ।
ਅੱਛਾ, ਆ ਜਿਹੜੀ ਤੁਸੀਂ ਹੁਣ ਸੇਵਾ ਲਾਈ ਹੈ ਹੜ੍ਹ ਪੀੜਤਾਂ ਦੇ ਲਈ, ਤੁਹਾਡੇ ਨਾਲ ਵੀ ਕੋਈ ਗੱਲਬਾਤ ਕੀਤੀ ਹੋਊ ਬਾਈ ਹੋਣੀ, ਕੀ ਲੱਗਦਾ ਸੀ ਵੀ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ?
ਹਾਂਜੀ, ਗੱਲਬਾਤ ਕੀਤੀ ਸੀ ਇਹਨਾਂ ਵੀਰਾਂ ਨੇ, ਕਿਹਾ ਸੀ ਕਿ ਆਪਾਂ ਕਰੀਏ ਵੀ ਹੜ੍ਹ ਪੀੜਤਾਂ ਲਈ ਕੁਝ, ਆਪਾਂ ਵੀ ਯੋਗਦਾਨ ਪਾਈਏ ਪੰਜਾਬ ਦਾ ਇੰਨਾ ਮਤਲਬ ਹੜ੍ਹਾਂ ਨਾਲ ਪੀੜਤ ਲੋਕਾਂ ਦੀ ਮਦਦ ਕਰਨ ਲਈ ਲੋਕ ਦੂਰ ਦੂਰੋਂ ਆ ਰਹੇ ਆ, ਆਪਾਂ ਵੀ ਕੁਝ ਉਹਨਾਂ ਦਾ ਮਤਲਬ ਕਿ ਆਪਾਂ ਸੇਵਾ ਕਰੀਏ।
ਹਾਂ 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 ਹਾਂ,
ਇਸ ਕਰਕੇ ਵੀਰਾਂ ਨੇ ਕਿ ਪਹਿਲਾਂ ਤਾਂ 100% ਹੀ ਕਿਹਾ ਸੀ, ਬਾਅਦ ਵਿੱਚ ਥੋੜ੍ਹਾ ਜਿਹਾ ਸਲਾਹ ਕੀਤੀ ਉਸਤਾਦ ਨਾਲ, ਤਾਂ ਬਾਅਦ ਵਿੱਚ 50% ਕਰਕੇ ਉਹਨਾਂ ਨਾਲ ਸਹਿਯੋਗ ਕਰਨ ਦੀ ਸਲਾਹ ਕੀਤੀ ਇਹਨਾਂ ਨੇ।
ਠੀਕ ਹੈ, ਅੱਛਾ ਜੀ, ਸਹੀ ਹੈ। ਹੁਣ ਖਰਚਾ ਬਾਈ ਨਿਕਲ ਜਾਂਦਾ ਜੇਕਰ ਆਪਾਂ 3-4, ਤੁਸੀਂ ਕਿਹਾ 5 ਮਹੀਨੇ ਤੋਂ ਲੱਗੇ ਹੋਏ ਹੋ ਮਿਹਨਤ ਕਰਨ, 5-6 ਮਹੀਨੇ ਤੋਂ, ਤਾਂ ਖਰਚਾ ਨਿਕਲ ਜਾਂਦਾ ਪਹਿਲਾਂ?
ਹਾਂਜੀ, ਪਹਿਲਾਂ ਵਧੀਆ ਸੀ, ਪਹਿਲਾਂ ਵਧੀਆ ਸੀਗਾ, ਅਸੀਂ ਖਰਚਾ ਵਧੀਆ ਨਿਕਲਦਾ ਸੀਗਾ, ਬਚ ਵੀ ਜਾਂਦੇ ਸੀ।
ਹਾਂ ਹਾਂ ਹਾਂ,
ਚਲੋ ਵੀ ਇਹਦੇ ਵਿੱਚ ਸਾਡੇ ਵਿੱਚ 35 ਤੋਂ 40% ਬਚਤ ਆ। ਮੰਨ ਕੇ ਚਲੋ 100 ਰੁਪਈਆ ਤੇ 35 ਤੋਂ 40 ਰੁਪਈਏ ਸਾਨੂੰ ਬਚਣਗੇ ਵਿੱਚੋਂ।
ਅੱਛਾ ਅੱਛਾ ਜੀ, ਚਲੋ ਚੰਗੀ ਗੱਲ ਹੈ, ਤੁਸੀਂ ਜਿੰਨਾ ਵੀ ਕਰ ਰਹੇ ਹੋ, ਤੁਹਾਨੂੰ ਇੱਕ ਵਾਰ ਇਸ ਗੱਲ ਦੇ ਲਈ ਬਹੁਤ ਵਧਾਈ ਹੈ ਕਿ ਤੁਸੀਂ ਇਸ ਸੰਘਰਸ਼ ਦੇ ਵਿੱਚ ਪੰਜਾਬ ਦਾ ਸਾਥ ਦੇ ਰਹੇ ਹੋ, ਪੰਜਾਬੀ ਹੋਣ ਦੇ ਨਾਤੇ ਨਾਲ ਖੜ ਰਹੇ ਹੋ। ਜੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬੀਆਂ ਨੂੰ ਤਾਂ ਜ਼ਰੂਰ ਦੇ ਦਿਓ।
ਪੰਜਾਬੀਆਂ ਨੂੰ ਇਹੀ ਹੈ ਵੀ ਜਿੱਥੇ ਹੁਣ ਹੜ੍ਹ ਆਏ ਆ, ਸਾਰਿਆਂ ਦੇ ਫਸਲਾਂ ਤਬਾਹ ਹੋ ਗਈਆਂ ਵਾ, ਵੀ ਸਾਰੇ ਨਾਲ ਰਲ ਮਿਲ ਕੇ ਆਪਦਾ ਯੋਗਦਾਨ ਪਾਓ ਜਿੰਨੇ ਜੋਗੇ ਹੈਗੇ।
ਹੂੰ
ਹੁਣ ਅਸੀਂ ਵੀ ਪਾਇਆ, ਜਿੰਨੇ ਜੋਗੇ ਕੋਈ ਹੈਗਾ ਸੇਵਾ ਕਰੋ, ਕੋਈ ਤੇਲ ਦੀ ਸੇਵਾ, ਜਿਹਦੇ ਹੁਣ ਸਾਡੇ ਮੰਨ ਕੇ ਚਲੋ ਦਰਿਆ ਦੇ ਨਾਲ ਪੈਲੀ ਆਪਣੀ ਹੈ ਨਾ, ਸਾਡੇ ਹੁਣ ਕੋਈ ਪਤਾ ਨਹੀਂ ਵੀ ਰੇਤਾ ਨਾ ਭਰ ਜਾਣ, 5-5 ਫੁੱਟ ਰੇਤਾ ਚੜ੍ਹ ਜੇ।
ਹੂੰ ਹੂੰ
ਉਸ ਤੋਂ ਬਾਅਦ ਚਾਹੋ ਕੋਈ ਟਰੈਕਟਰ ਲਿਆਵੇ, ਕੋਈ ਡੀਜ਼ਲ ਦੀ ਕੋਈ ਸੇਵਾ, ਇੱਦਾਂ ਕੋਈ ਸੇਵਾ ਕਰੇ। ਹੁਣ ਕਈਆਂ ਦੇ ਸਾਡੇ ਮੰਨ ਕੇ ਚਲੋ
ਇਹ ਨਾ ਹੋਵੇ ਇਕੱਲੀ ਰਸ ਦੇ ਹੀ ਲਈ ਆਓ ਤੇ ਬਾਅਦ ਚੋਂ ਕੋਈ ਆਵੇ ਨਾ।
ਉਹਦੀ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ, ਰਾਸ਼ਨ ਤੇ ਲੋਕੀ ਘਰ ਭਰਨ ਡਏ ਆ। ਤੁਹਾਨੂੰ ਜਾ ਕੇ ਵਿਖਾ ਦਿੰਦੇ ਆ, ਰਾਸ਼ਨ ਦੇ ਲੋਕੀ ਬਸ ਘਰ ਹੀ ਭਰੀ ਜਾਂਦੇ ਆ, ਰਾਸ਼ਨ ਦੀ ਲੋੜ। ਡੰਗਰਾਂ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਉਸ ਤੋਂ ਬਾਅਦ ਜਦੋਂ ਪਾਣੀ ਲੱਥਾ ਤੇ ਪੈਲੀਆਂ ਦਾ ਔਖਾ ਹੋਊਗਾ ਵੀ ਜਦੋਂ ਪੈਲੀਆਂ ਪੱਧਰੀਆਂ ਕਰਨੀਆਂ ਪੈਣੀਆਂ ਵਾ।
ਸਹੀ ਗੱਲ।
ਸਾਨੂੰ ਤੇ ਇਹ ਵੀ ਨਹੀਂ ਆਸ ਵੀ ਕਣਕ ਬੀਜ ਹੋਊਗੀ ਕਿ ਬੀਜਾਂਗੇ ਕਿੱਦਾਂ, ਪਤਾ ਹੀ ਕੋਈ ਨਹੀਂ ਆ।
ਸਹੀ, ਠੀਕ ਹੈ। ਤੁਸੀਂ ਕੋਈ ਸੁਨੇਹਾ ਬਾਈ ਦੇਣਾ?
ਸੁਨੇਹਾ ਵੀਰ ਜੀ ਇਦਾਂ ਆ ਕਿ ਚਲੋ ਪੰਜਾਬ ਦੇ ਨਾਲ ਪੰਜਾਬ ਨੂੰ ਖੜਨਾ ਚਾਹੀਦਾ, ਦੂਜੀਆਂ ਸਟੇਟਾਂ ਨੂੰ ਵੀ ਚਾਹੀਦਾ ਕਿ ਆਣ ਕੇ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ। ਜਿੱਥੇ ਪੰਜਾਬ ਦੇ ਲੋਕੀ ਇੰਨੀ ਸੇਵਾ ਕਰ ਰਹੇ ਆ ਨਾ, ਸਰਕਾਰ ਤੋਂ ਮੰਗਣ ਦੀ ਲੋੜ ਹੀ ਨਾ ਪਵੇ ਸਾਨੂੰ, ਠੀਕ ਹੈ ਨਾ?
ਹਾਂ,
ਕਿਉਂਕਿ ਸਰਕਾਰ ਆਪਾਂ ਨੂੰ ਪਤਾ ਹੈ ਕਿ ਸਾਰੇ ਆਪਦੀ ਵਗਦੀ ਗੰਗਾ 'ਚ ਹੱਥ ਧੋ ਰਹੇ ਆ। ਤੇ ਹੁਣ ਆਪਾਂ ਨੂੰ ਇਹ ਚਾਹੀਦਾ ਹੈ ਕਿ ਆਪਾਂ ਸਾਰੇ ਰਲ ਕੇ ਖੜੀਏ। ਅੱਜ ਸੇਵਾ ਕਰ ਰਹੇ ਆ, ਹੋਰ 5-4 ਦਿਨ ਨੂੰ ਪਾਣੀ ਜਦੋਂ ਜਮ੍ਹਾਂ ਲੈ ਜਾਊਗਾ ਨਾ, ਉਦੋਂ ਫਿਰ ਆਪਾਂ ਦੁਬਾਰਾ ਸੇਵਾ ਕਰੀਏ ਕਿ ਉੱਥੇ ਜੋ ਪੈਲੀਆਂ ਉਹ ਪੱਧਰ,
ਉਸ ਟਾਈਮ ਸਾਂਭੀਏ।
ਹਾਂਜੀ,
ਹਾਂਜੀ, ਉਸ ਟਾਈਮ ਤੇ ਆਪਾਂ ਪੰਜਾਬ ਨੂੰ ਪੰਜਾਬ ਨਾਲ ਸਾਂਭੀਏ।
ਉਦੋਂ ਹੁਣ ਵੇਖੋ ਬਹੁਤ ਸੰਗਤ ਆਉਣ ਡਈ, ਜਦੋਂ ਪਾਣੀ ਲੱਥ ਗਿਆ ਨਾ ਉਦੋਂ ਕਿਸੇ ਨੇ ਨਹੀਂ ਆਉਣਾ, ਤੇ ਲੋੜ ਉਦੋਂ ਪੈਣੀ ਜ਼ਿਆਦਾ।
ਤੁਸੀਂ ਫਿਰ ਕਦੋਂ ਤੱਕ ਜਾਰੀ ਰੱਖੋਗੇ ਸੇਵਾ?
ਅਸੀਂ ਮੁੱਢ ਤੱਕ ਹੀ ਬਸ, ਜਿੰਨਾ ਤੱਕ ਸੇਵਾ ਕੋਈ ਆਉਂਦਾ ਰਹੂਗਾ ਬਾ ਉਹਨਾਂ ਟਾਈਮ, ਭਾਵੇਂ 5 ਮਹੀਨੇ ਲੱਗ ਜਾਣ, ਭਾਵੇਂ ਸਾਲ ਲੱਗ ਜੇ, ਕੋਈ ਚੱਕਰ ਹੀ ਨਹੀਂ, ਪਰਵਾਹ ਹੀ ਕੋਈ ਨਹੀਂ, ਚੜ੍ਹਦੀ ਕਲਾ ਮੈਂ
ਜਦੋਂ ਤੱਕ ਪੈਰਾਂ ਸਿਰ। ਚੜ੍ਹਦੀ ਕਲਾ, ਕਿਰਪਾ ਬਾਬਾ ਜੀ, ਚੜ੍ਹਦੀ ਕਲਾ। ਠੀਕ ਹੈ ਜੀ,
ਹਾਂਜੀ, ਕਿਰਪਾ ਬਾਬਾ ਜੀ ਦੀ।
ਕੋਈ ਚੱਕਰ ਹੀ ਨਹੀਂ ਆ।
ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਖਾਲਸਾ ਵਾਹਿਗੁਰੂ। ਇਹ ਪੁਰਾਣਾ ਮਖੂ ਦੇ ਵਿੱਚ ਖੜੇ ਆ, ਇਧਰੋਂ ਜਲੰਧਰ ਰੋਡ ਹੈ। ਬਾਈ ਹੁਣਾਂ ਦੀ ਕਾਰਟ ਦਾ ਨਾਮ ਹੈ ਦਾ ਹੰਗਰੀ ਕਾਰਟ। ਜੇਕਰ ਇਸ ਜਗ੍ਹਾ ਤੇ ਆਉਂਦੇ ਹੋ ਤਾਂ ਇਹਨਾਂ ਵੀਰਾਂ ਦਾ ਹੌਸਲਾ ਜ਼ਰੂਰ ਵਧਾਇਓ। ਜਦੋਂ ਭਲੇ ਵੇਲਿਆਂ ਚ ਆਉਂਗੇ ਉਸ ਸਮੇਂ ਵੀ ਆਪਣੇ ਇਹਨਾਂ ਭਰਾਵਾਂ ਦੇ ਕੋਲ ਜ਼ਰੂਰ ਰੁਕਿਓ, ਕਿਉਂਕਿ ਉਹ ਵੀਰ ਨੇ ਜਿਹੜੇ ਮਦਦ ਕਰਨ ਦੇ ਲਈ ਹਰ ਸੰਭਵ ਯਤਨ ਕਰ ਰਹੇ ਨੇ, ਪੰਜਾਬ ਦੇ ਨਾਲ ਜਿਸ ਤਰੀਕੇ ਖੜ ਸਕਦੇ ਨੇ ਖੜ ਰਹੇ ਨੇ। ਜੁੜੇ ਰਹੋ Punjabi radio Punjabi TV USA ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।